ਸੱਜਣੋ, ਇੱਕ ਆਪਾਂ ਵੀਡੀਓ ਕਵਰ ਕੀਤੀ ਆ ਖਵਾਜਾ ਖੜਕ, ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਮੁੱਦਕੀ ਦੀ ਗੱਲ ਕਰੀਏ ਤਾਂ ਇੱਥੋਂ 12 ਕੁ ਕਿਲੋਮੀਟਰ ਦੀ ਦੂਰੀ ਤੇ ਮੇਨ ਸ਼ਹਿਰ, ਮੇਨ ਕਸਬਾ ਆ ਜਾਂਦਾ ਤੇ ਵਪਾਰ ਲਾਈਨ ਦਾ ਕੰਮ ਆ। ਦੂਜਾ ਸੂਆ ਝੋਟੀ ਸੁਬਾਹ ਸੂਈ ਸੀ, ਜੇਰ ਜੂਰ ਪਾਤੀ ਆ ਵੀਰ ਦੇ ਕੋਲੇ। ਪਹਿਲੇ ਸੂਏ 15 ਤੋਂ ਪਲੱਸ ਦੁੱਧ ਚੱਲੀ ਆ, ਇਸ ਵਾਰੀ ਕੱਟੀ ਨੂੰ ਜਨਮ ਦੇਤਾ। ਦੁੱਧ ਦਾ ਅੰਦਾਜ਼ਾ ਤੁਸੀਂ ਹੁਣ ਇਹਦੇ ਲੇਵੇ ਭਾਂਡੇ ਤੋਂ ਆਪ ਲਾ ਲਿਓ। ਧਾਰਾਂ ਵਿਖਾਤੀਆਂ ਵੀਡੀਓ ਦੇ ਵਿੱਚ, ਕੱਦ ਕਾਠ ਫੁੱਲ ਵੱਡੇ ਦੀ ਮੰਨ ਕੇ ਆਇਓ ਜਿਹੜਾ ਸੱਜਣ।
ਸ਼ਾਰਟ 'ਚ ਵੀ ਮਾਰ ਦੇਣੇ ਧਾਰਾਂ ਆਪਾਂ।
ਮਾਰ ਦੇ। ਵੀਰ ਕਹਿੰਦਾ ਵੀ ਆਪਾਂ ਸ਼ਾਰਟ 'ਚ ਵੀ ਧਾਰਾਂ ਮਾਰ ਦਈਏ, ਕੋਈ ਸੱਜਣ ਵੀ ਨਾ ਕਹੇ ਮੇਥੋਂ ਚਵਾਈ ਲੱਗੀ। ਜਿਵੇਂ ਕਹਿੰਦੇ ਨਾ ਮਾਝੇ ਵਾਲੇ ਵੀ ਨੀਂਦ ਆਉਣ ਲੱਗ ਜਾਂਦੀ ਚੋਂਦਿਆਂ, ਤੇ ਉਹ ਗੱਲ ਆ ਸੱਜਣੋ। ਐਨ ਕਰਮ ਵਾਲੀ ਨੂੰ 100 ਦਾ 100 ਚੋਣ ਲੱਗਿਆ ਵਿਆ। ਸ਼ਾਰਟ ਵੀਡੀਓ 'ਚ ਵੀ ਰੇਟ ਇਹਦਾ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿਉਂਕਿ ਫਿਰ ਫੋਨ ਜ਼ਿਆਦੇ ਆਉਣਗੇ ਨਹੀਂ ਉਵੇਂ। ਮੁੱਲ 2.5 ਕਰਾ ਲਿਓ, 3 ਕਰਾ ਲਿਓ, 1,90,000 ਦੇਣ ਲੈਣਾ। ਧੰਨਵਾਦ।